ਪੁਲਿਸ ਨੇ ਅਗਵਾ ਹੋਏ ਛੇ ਸਾਲਾਂ ਬੱਚੇ ਦੇ ਅੰਨੇ ਕਤਲ ਦੀ ਗੁੱਥੀ ਦਾ ਕੀਤਾ ਪਰਦਾਫਾਸ਼। Patiala Police ਨੇ ਬੀਤੇ ਦਿਨੀ ਵਿਆਹ ਸਮਾਗਮ ਦੌਰਾਨ ਗਾਇਬ ਹੋਏ ਛੇ ਸਾਲਾਂ ਬੱਚੇ ਦੇ ਕਤਲ ਦਾ ਪਰਦਾਫਾਸ਼ ਕਰਦੇ ਹੋਏ ਇੱਕ ਔਰਤ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਅਵਿਨਾਸ਼ ਕੁਮਾਰ ਅਤੇ ਸੁਨੀਤਾ ਬੇਗਮ ਵਜੋਂ ਹੋਈ ਹੈ। ਇਸ ਸੰਬੰਧੀ ਐਸਐਸਪੀ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਅਵਿਨਾਸ਼ ਤੇ ਸੁਨੀਤਾ ਦੇ ਆਪਸ ਵਿੱਚ ਪ੍ਰੇਮ ਸੰਬੰਧ ਸਨ ਤੇ ਕਿਸੇ ਸਮੇਂ ਮ੍ਰਿਤਕ ਬੱਚੇ ਦੇ ਦਾਦੇ ਨੇ ਘਨੌਰ ਮੰਡੀ 'ਚ ਸਥਿਤ ਸੁਨੀਤਾ ਦੇ ਘਰ ਨੂੰ ਖਾਲੀ ਕਰਵਾਇਆ ਸੀ ਤੇ ਇਸੇ ਰੰਜਿਸ਼ ਦੇ ਚੱਲਦਿਆਂ ਦੋਵਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪਟਿਆਲਾ ਤੋਂ Ajit WebTV ਲਈ ਅਮਨਦੀਪ ਸਿੰਘ ਦੀ ਰਿਪੋਰਟ।
ਹਲਕੇ ਦੇ ਵਿੱਚ ਇੱਕ ਮਨਨ ਨਾਂ ਦਾ ਬੱਚਾ ਜਿਹੜਾ ਉਹ ਗੁੰਮ ਹੋਇਆ ਸੀ ਤੇ ਨੈਕਸਟ ਡੇ ਉਸ ਦਿਨ ਉਹਦੇ ਪੇਰੈਂਟਸ ਲੱਭਦੇ ਰਹੇ ਤੇ ਨੈਕਸਟ ਡੇ ਇੱਕ ਉਹਦੇ ਵਿੱਚ ਉਹਨਾਂ ਨੇ ਕਤਲ ਦਾ, ਉਹਨਾਂ ਨੇ ਕਿਡਨੈਪਿੰਗ ਦਾ ਪਰਚਾ ਦਰਜ ਕਰਾਇਆ ਵੀ ਸ਼ਾਇਦ ਸਾਡਾ ਅਣਜਾਣੇ ਕਿਸੇ ਨੇ ਕਤਲ ਬੱਚੇ ਨੂੰ ਕਿਡਨੈਪ ਕਰ ਲਿਆ। ਤੇ ਉਸ ਤੋਂ ਬਾਅਦ ਉਹਦਾ ਕਰਦੇ ਕਰਦੇ ਇੱਕੀ ਤਰੀਕ ਇੱਕੀ ਤਰੀਕ ਨੂੰ ਉਹਦੀ ਡੈੱਡ ਬੋਡੀ ਕੋਈ ਘਨੌਰ ਤੋਂ ਕਿਲੋਮੀਟਰ ਦੂਰ ਇੱਕ ਬੰਦ ਜਿਹੜਾ ਸੂਆ, ਜਿਹੜਾ ਸੁੱਕਾ ਸੂਆ ਸੀ, ਉਹਦੇ ਵਿੱਚ ਖਜੂਰਾਂ ਦੇ ਬੂਟੇ ਲੱਗੇ ਆ, ਉਹਦੇ ਵਿੱਚੋਂ ਡੈੱਡ ਬੋਡੀ ਮਿਲੀ, ਜਿਹੜੀ ਕਿ ਇਹ ਬੂਟਾਂ ਤੋਂ ਪਛਾਣੀ ਗਈ ਕਿ ਇਹ ਮਨਨ ਨਾਂ ਦੇ ਬੱਚੇ ਦੀ ਹੈ। ਜਦੋਂ ਇਹ ਬੋਡੀ ਮਿਲਣ ਤੋਂ ਬਾਅਦ ਸਾਡੇ ਲਈ, Patiala Police ਲਈ ਇੱਕ ਬੜੀ ਵੱਡੀ ਚੈਲੰਜ ਹੋ ਗਈ ਸੀ ਵੀ ਇੱਕ ਛੋਟੇ ਬੱਚੇ ਦਾ ਕਤਲ ਕਰ ਦਿੱਤਾ ਗਿਆ। ਅਸੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ, ਜਿਹਦੇ ਵਿੱਚ S P D, D S P D, D S P Ghanaur, inspector C I A Shaminder Singh ਤੇ ਐਸਐਚਓ ਘਨੌਰ, ਇਹਨਾਂ ਨੂੰ ਉਹ ਉਹਦੇ ਪਾਰਟ ਬਣਾਇਆ। ਮੈਂ ਸਮੇਤ ਸਾਰੇ ਆਫਸਰਸ ਦੇ ਚੰਡੀਗੜ੍ਹੋਂ ਇੱਕ ਫੋਰੈਂਸਿਕ ਸਪੈਸ਼ਲ ਟੀਮ ਅਸੀਂ ਬੁਲਾ ਕੇ ਸੀਨ ਆਫ ਕ੍ਰਾਈਮ ਨੂੰ ਆਬਜ਼ਰਵ ਕਰਨ ਲਈ, ਕਿਉਂਕਿ ਵਿੱਚੋਂ ਉਹਦੇ ਗੁੰਮ ਹੋਣ ਤੋਂ ਬਾਅਦ ਬਾਰਿਸ਼ ਵੀ ਕਾਫੀ ਹੋ ਗਈ ਸੀ ਤੇ ਉੱਥੇ ਅਸੀਂ ਦੇਖਿਆ ਵੀ ਉਹ ਜਿਹੜੇ ਕਈ ਮੁੱਢਲੇ ਜਿਹੜੇ ਚੀਜ਼ਾਂ ਹੁੰਦੀਆਂ ਉਹ ਉੱਥੇ ਖਰਾ ਜਿਹੜੀਆਂ ਸੀਨ ਆਫ ਕ੍ਰਾਈਮ ਦੇ ਵਿੱਚ ਉਹ ਬਾਰਿਸ਼ ਪੈਣ ਨਾਲ ਜਿਹੜੇ ਐਵੀਡੈਂਸ ਉਸ ਲੈਵਲ ਦੇ ਨਹੀਂ ਸੀ ਜਿਹੜੇ ਕਿ ਮਿਲਣੇ ਚਾਹੀਦੇ ਆ। ਤੇ ਕੁੱਤਿਆਂ ਨੇ ਉੱਥੋਂ ਉਹ ਬੋਡੀ ਨੂੰ ਘੜੀਸ ਕੇ ਜਿਹੜਾ ਉਹਦੇ ਵਿੱਚ ਖਾ ਲਿਆ ਸੀ ਤੇ ਪਿੰਜਰ ਤੇ ਬੂਟ ਜਿਹੜੇ ਸਿਰਫ ਬੂਟ ਤੋਂ ਆਈਡੀਆ ਲੱਗਿਆ ਵੀ ਇਹ ਉਹ ਬੱਚਾ ਹੈ। ਅਸੀਂ ਉਹਨੂੰ ਤਫਤੀਸ਼ ਨੂੰ ਬੜੇ ਸੁਚੱਜੇ ਢੰਗ ਨਾਲ ਕੀਤਾ, ਕ੍ਰਾਈਮ ਮੈਪਿੰਗ ਕੀਤੀ, ਫੋਰੈਂਸਿਕ ਐਕਸਪਰਟਸ ਦਾ ਨਾਲ ਸਹਾਇਤਾ ਲਈ ਉਹਨਾਂ ਨੂੰ ਵਿੱਚ ਨਾਲ ਜੋੜਿਆ। ਇਹ ਕਰਦੇ ਕਰਦਿਆਂ ਤਫਤੀਸ਼ ਤੇ ਸਾਡੀ ਤਫਤੀਸ਼ ਦੇ ਵਿੱਚ ਅਲਟੀਮੇਟਲੀ ਇਹ ਗੱਲ ਨਿਕਲੀ ਕਿ ਇਹ ਜਿਹੜਾ ਕਤਲ ਹੈ, ਜਿਹੜਾ ਨਸਰੂਦੀਨ ਦਾ ਪੋਤਾ ਮਨਨ ਜਿਹਦਾ ਕਤਲ ਹੋਇਆ, ਇਹਦੇ ਘਨੌਰ ਮੰਡੀ ਦੇ ਵਿੱਚ ਇੱਕ ਪੀਰ ਦੀ ਜਗ੍ਹਾ ਬਣੀ ਵੀ ਸੀ, ਜਿਹਦੇ ਵਿੱਚ ਸੁਨੀਤਾ ਰਾਣੀ ਦਾ ਪਰਿਵਾਰ ਜਿਹੜਾ ਉਹ ਸੁਨੀਤਾ ਬੇਗਮ ਦਾ ਪਰਿਵਾਰ ਹੈ ਜਿਹੜਾ ਉਹ ਰਹਿ ਰਿਹਾ ਸੀਗਾ ਤੇ ਉਹ ਆਪਣੇ ਇਹਦੇ ਨਸਰੂਦੀਨ ਜਿਹੜਾ ਬੱਚੇ ਮਨਨ ਦਾ ਦਾਦਾ ਜੀ, ਉਹਨਾਂ ਨੇ ਪੈਰਵਾਈ ਕਰਕੇ ਮਾਰਕੀਟ ਕਮੇਟੀ ਤੋਂ ਚੰਡੀਗੜ੍ਹ ਵੱਖ-ਵੱਖ ਥਾਵਾਂ ਤੇ ਦਰਖਾਸਤਾਂ ਦੇ ਕੇ ਵੀ ਨਜਾਇਜ਼ ਕਾਬਜ ਹੈ, ਉਹਨਾਂ ਦਾ ਤੀਹ ਸਾਲ ਦਾ ਕਰੀਬ ਕਬਜ਼ਾ ਜਿਹੜਾ ਛਡਾਇਆ ਸੀ।
ਤੇ ਜਿਹੜਾ ਕਾਲਾ, ਜਿਹੜਾ ਕਿ ਉੱਥੇ ਮੁਨੀਮ ਦੇ ਤੌਰ ਤੇ ਮੰਡੀ ਦੇ ਵਿੱਚ ਕੰਮ ਕਰਦਾ, ਉਹਦਾ ਇਹਦੇ ਨਾਲ ਨਜਾਇਜ਼ ਸੰਬੰਧ ਸੀ ਦਸ ਬਾਰਾਂ ਸਾਲ ਤੋਂ। ਤੇ ਇਹਨਾਂ ਨੇ ਇਸ ਗੱਲ ਦਾ ਦੁੱਖ ਮਨਾਇਆ ਵੀ ਇਹਦੇ 'ਚ ਇਹਨੂੰ ਕਿਉਂ ਕਬਜ਼ਾ ਛਡਾਇਆ। ਤੇ ਇਹ ਕਰਦਿਆਂ ਉਸ ਤੋਂ ਬਾਅਦ ਨਵਾਂ ਘਰ ਸੁਨੀ- ਸੁਨੀਤਾ ਬੇਗਮ ਹੁਣਾਂ ਨੇ ਬਣਾਇਆ, ਤਾਂ ਕਾਲੇ ਹੁਣਾਂ ਨੇ ਡੇਢ ਲੱਖ ਰੁਪਏ ਦੀ ਉਹਨੂੰ ਅਮਦਾਦ ਵੀ ਦਿੱਤੀ ਵੀ ਤੁਸੀਂ ਨਵਾਂ ਘਰ ਬਣਾਉਣਾ ਹੈ। ਤੇ ਉਸ ਦਿਨ ਵਿਆਹ ਵਾਲੇ ਫੰਕਸ਼ਨ ਦੇ ਵਿੱਚ ਜਦੋਂ ਇਹਨੇ ਦੇਖਿਆ ਕਾਲੇ ਨੇ ਵੀ ਬੱਚਾ ਇਕੱਲਾ ਫਿਰ ਰਿਹਾ ਤੇ ਉਹ ਆਈਸਕ੍ਰੀਮ ਵਾਲੇ ਦੇ ਪਾਸੇ ਫਿਰ ਰਿਹਾ, ਇਹ ਜਾ ਕੇ ਉਹਨੂੰ ਕਹਿੰਦਾ ਵੀ ਉੱਥੇ ਬੱਚਾ ਖੇਡਦਾ ਫਿਰ ਰਿਹਾ, ਤੇ ਅੱਜ ਸੁਨੀਤਾ ਨੂੰ ਕਹਿੰਦਾ ਵੀ ਮੈਂ ਉਹਦਾ ਕਤਲ ਕਰ ਕਰਦਾ। ਉਹਦੇ ਨਾਲ ਰਾਇ ਕਰਕੇ ਵਾਪਸ ਆ ਗਿਆ ਮੰਡੀ ਦੇ ਵਿੱਚ। ਮੰਡੀ ਦੇ ਵਿੱਚ ਆ ਕੇ ਬੱਚੇ ਨੂੰ ਉਹਨੂੰ ਆਈਸਕ੍ਰੀਮ ਦੇ ਬਹਾਨੇ ਦੇ ਵਿੱਚ ਆਪਦੀ ਦੁਕਾਨ ਦੇ ਵਿੱਚ ਲੈ ਗਿਆ, ਕਿਉਂਕਿ ਆਫ ਸੀਜ਼ਨ ਹੋਣ ਕਰਕੇ ਸਾਰੀਆਂ ਆੜ੍ਹਤ ਦੀਆਂ ਦੁਕਾਨਾਂ ਬੰਦ ਸੀ ਤੇ ਇੱਕ ਉੱਥੇ ਫੰਕ ਵਿਆਹ ਦਾ ਫੰਕਸ਼ਨ ਸੀ ਤੇ ਬਹੁਤ ਸਾਰੀ ਦਸ ਬਾਰਾਂ ਹਜ਼ਾਰ ਬੰਦਾ, ਬਹੁਤ ਵੱਡਾ ਫੰਕਸ਼ਨ ਸੀ, ਉੱਥੇ ਆਇਆ ਸੀਗਾ। ਤੇ ਇਹ ਉਸ ਰਸ਼ ਨੂੰ ਜਦੋਂ ਜਾ ਰਿਹਾ ਸੀ, ਉਸ ਦੀ ਇਵਜ ਦੇ ਵਿੱਚ ਆਪਦੀ ਦੁਕਾਨ ਦੇ ਅੰਦਰ ਲਿਜਾ ਕੇ ਇਹਨੇ ਉਹਦੇ ਆ ਪਹਿਲਾਂ ਸੇਬੇ ਨਾਲ ਤੇ ਫਿਰ ਚੁੰਨੀ ਨਾਲ ਉਹਦਾ ਗਲਾ ਘੁੱਟ ਕੇ ਉਹਨੂੰ ਉੱਥੇ ਮਾਰਨ ਤੋਂ ਬਾਅਦ ਉੱਥੇ ਉਹਦੇ ਉੱਤੇ ਚੁੰਨੀ ਪਾ ਕੇ ਰੱਖ ਕੇ ਆਪਦਾ ਸ਼ਟਰ ਬੰਦ ਕੀਤਾ। ਫਿਰ ਜਾ ਕੇ ਸੁਨੀਤਾ ਬੇਗਮ ਨੂੰ ਜਾ ਕੇ ਦੱਸਿਆ ਕਿ ਮੈਂ ਉਹਦਾ ਕਤਲ ਕਰ ਦਿੱਤਾ। ਕਤਲ ਕਰਨ ਤੋਂ ਬਾਅਦ ਸਿੱਧਾ ਇਹ ਜਾ ਕੇ ਆਪਦੇ ਘਰੇ ਕੰਮਕਾਜ ਕਰਦਾ ਰਿਹਾ। ਰਾਤ ਨੂੰ ਕੋਈ ਨੌ ਸਾਢੇ ਨੌ ਵਜੇ ਦੇ ਕਰੀਬ ਇਹਨੇ ਦੁਬਾਰਾ ਉੱਥੋਂ ਜਿਹੜੀ ਹੈ ਜਿਹੜੀ ਕਾਲੇ ਨੇ ਡੈੱਡ ਬੋਡੀ ਨੂੰ ਚੱਕਿਆ, ਚੱਕ ਕੇ ਆਪਦੇ ਮੋਢੇ ਲਾਇਆ, ਕਿਉਂਕਿ ਰਾਤ ਪੈ ਚੁੱਕੀ ਸੀ, ਤੇ ਉੱਤੋਂ ਲੋਈ ਦੀ ਬੁੱਕਲ ਮਾਰ ਲਈ। ਲੋਈ ਦੀ ਬੁੱਕਲ ਮਾਰਨ ਤੋਂ ਪਿੱਛੇ ਹੀ ਇਹਦੀ ਦੁਕਾਨਾਂ ਦੇ ਉੱਤੋਂ ਛੱਤ ਤੋਂ ਗਿਆ, ਛੱਤ ਤੋਂ ਚਾ- ਪੰਜ ਛੇ ਦੁਕਾਨਾਂ ਛੱਡ ਕੇ ਪੌੜੀਆਂ ਉੱਤਰ ਕੇ ਫਿਰ ਇਹਨੇ ਸੂਏ ਦੇ ਵਿੱਚ ਉਤਰ ਗਿਆ, ਜਿਹੜਾ ਬੰਦ ਪਿਆ ਸੂਆ ਕੋਈ ਪੰਜ ਛੇ ਫੁੱਟ ਡੂੰਘਾ, ਉਹਦੇ ਵਿੱਚ ਤੁਰਦਾ ਤੁਰਦਾ ਰਸਤੇ ਦੇ ਵਿੱਚ ਇੱਕ ਪਾਈਪ ਆਈ ਦੋ ਢਾਈ ਫੁੱਟ ਦੀ ਪਾਈਪ, ਉਹਦੇ ਉੱਤੋਂ ਲੰਘ ਕੇ ਜਾ ਕੇ ਅੱਗੇ ਪੁਲ ਆਇਆ। ਪੁਲ ਦੇ ਥੱਲੋਂ ਦੀ ਜਾ ਕੇ ਕਰੀਬ ਇੱਕ ਕਿਲੋਮੀਟਰ ਸਵਾ ਕਿਲੋਮੀਟਰ ਦੀ ਜਗ੍ਹਾ ਤੇ ਖਜੂਰਾਂ ਦਾ ਇੱਕ ਝੁੰਡ ਹੈ, ਜਿਹੜਾ ਆਸਿਓਂ ਪਾਸਿਓਂ ਨਾ ਤਾਂ ਉਹਦੇ ਵਿੱਚ ਕੁਝ ਦਿਖਾਈ ਦਿੰਦਾ ਨਾ ਪਤਾ ਲੱਗਦਾ। ਉੱਥੇ ਇਹਨੇ ਉਹਦੀ ਡੈੱਡ ਬੋਡੀ ਨੂੰ ਵਿੱਚ ਸਿੱਟਤਾ। ਤੇ ਉਸ ਤੋਂ ਬਾਅਦ ਜਾ ਕੇ ਉਹ ਜਾ ਕੇ ਸੁਨੀਤਾ ਬੇਗਮ ਦੇ ਘਰ ਉਹਨਾਂ ਨੂੰ ਦੱਸ ਕੇ ਆਇਆ, ਸੁਨੀਤਾ ਨੂੰ ਦੱਸ ਕੇ ਆਇਆ, ਨੌਕ ਕੀਤਾ, ਜਦੋਂ ਬਾਹਰ ਆਈ ਤੇ ਉਹਨੂੰ ਦੱਸ ਕੇ ਆਇਆ ਵੀ ਮੈਂ ਉਹਨੂੰ ਲਾਸ਼ ਨੂੰ ਠਿਕਾਣੇ ਲਾ ਲਿਆ। ਤੇ ਅਸੀਂ ਆਪਦੀ ਉਸੇ ਨਾਲ, ਕਿਉਂਕਿ ਬਲਾਈਂਡ ਮਰਡਰ ਸੀ, ਸੁਚੱਜੇ ਢੰਗ ਨਾਲ ਤਫਤੀਸ਼ ਕਰਦੇ ਹਾਂ, ਇਸ ਮੁਕੱਦਮੇ ਵਿੱਚ ਸੁਨੀਤਾ ਰਾਣੀ ਤੇ ਉਹਦੇ ਕਾਲਿਆ ਜਿਹੜਾ ਮੁਲਜ਼ਮ ਆ, ਦੋਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।